ਬਹੁਤਾਤ ਵਿੱਚ ਅਸੀਂ ਜਿਹਨੂੰ ਸੁੱਖ ਕਹਿ ਰਹੇ ਹਾਂ, ਜਿਹਨੂੰ ਜੀਵਨ ਕਹਿ ਰਹੇ ਹਾਂ, ਮਹਾਰਾਜ ਇਹਨੂੰ ਜੀਵਨ ਨਹੀਂ ਮੰਨਦੇ। ਬਾਣੀ ਪੜ੍ਹ ਕੇ ਵੇਖੋ, ਉਹ ਇਹਨੂੰ ਜੀਵਨ ਮੰਨਦੇ ਹੀ ਨਹੀਂ ਜਿਹਨੂੰ ਅਸੀਂ ਜੀਵਨ ਕਹਿ ਰਹੇ ਹਾਂ। ਪਰ ਅਸੀਂ ਕਿਉਂ ਇਹਨੂੰ ਜੀਵਨ ਮੰਨ ਲਿਆ? ਕਿੰਨੇ ਬਚਨ ਨੇ ਬਾਣੀ ਦੇ ਜਿਹਦੇ ਵਿੱਚ ਸਾਡੇ ਅਗਿਆਨ ਨੂੰ ਪ੍ਰਗਟ ਕੀਤਾ ਗਿਆ ਹੈ ਕਿ ਤੂੰ ਇਹਨੂੰ ਜੀਵਨ ਨਾ ਸਮਝ, ਕਿਉਂਕਿ ਜਿੰਨਾ ਚਿਰ ਤੂੰ ਇਹਨੂੰ ਜੀਵਨ ਸਮਝਣਾ ਹੈ ਕਿ ਜਨਮ ਲੈ ਲਿਆ, ਬਚਪਨ ਸੀ, ਜਵਾਨੀ, ਬੁਢੇਪਾ, ਕੰਮਕਾਰ, ਕਾਰੋਬਾਰ ਔਰ ਖਾਣਾ ਪੀਣਾ, ਚੰਗਾ ਵਸਤਰ ਪਹਿਨੇ, ਜਿਹੜਾ ਬੰਦਾ ਇਹਨੂੰ ਜੀਵਨ ਮੰਨ ਲੈਂਦਾ, ਉਹ ਪਰਮਾਤਮਾ ਦੀ, ਗੁਰੂ ਦੇ ਦਿੱਤੇ ਹੋਏ ਮਾਰਗ ਦੀ ਕਦੀ ਖੋਜ ਨਹੀਂ ਕਰੇਗਾ। ਕਿਉਂਕਿ ਜੇ ਅਸੀਂ ਇਹਨੂੰ ਮੰਨ ਲਿਆ ਵੀ ਠੀਕ ਹੈ, ਸੰਤੁਸ਼ਟ ਹਾਂ, ਤਾਂ ਫਿਰ ਖੋਜ ਦੀ ਲੋੜ ਹੀ ਨਹੀਂ ਰਹਿੰਦੀ। ਖੋਜੇਗਾ ਤੇ ਉਹ ਜਿਹਦੇ ਕੋਲ ਕੁਝ ਘੱਟ ਹੈ। ਜਿਹੜਾ ਮੰਨ ਲਿਆ ਵੀ ਮੈਂ ਅਧੂਰਾ ਹਾਂ, ਪੂਰਾ ਹੋਣ ਦੀ ਕੋਸ਼ਿਸ਼ ਤੇ ਉਹ ਕਰੇਗਾ ਨਾ। ਤੇ ਜਿਹੜਾ ਕਹਿੰਦਾ ਵੀ ਬਸ ਹੋ ਗਿਆ ਕੰਮ, ਚੜ੍ਹਦੀ ਕਲਾ ਹੈ, ਮਾਇਆ ਬਥੇਰੀ ਆ ਗਈ ਤੇ ਚੜ੍ਹਦੀ ਕਲਾ ਹੋ ਗਈ, ਸਾਡੀ ਮੰਜ਼ਿਲ ਆ ਗਈ, ਉਹ ਕਦੀ ਵੀ ਗੁਰਬਾਣੀ ਤੇ ਨਹੀਂ ਤੁਰ ਸਕਦਾ। ਗੁਰਬਾਣੀ ਇਸ ਜੀਵਨ ਤੋਂ ਅਗਲੇ ਜੀਵਨ ਦੀ ਖੋਜ ਹੈ, ਜਿਹਦੀ ਪਰਤ ਕੇ ਮੌਤ ਨਹੀਂ ਆਉਂਦੀ। ਗੁਰਬਾਣੀ ਉਸ ਸੁੱਖ ਦੀ ਗੱਲ ਕਰਦੀ ਹੈ ਜੋ ਸਦਾ ਸੁੱਖ ਹੈ, ਜੋ ਅਸੀਂ ਪ੍ਰਾਪਤ ਕੀਤਾ ਹੋਇਆ ਹੈ। ਸੁੱਖ ਤਾਂ ਇਹ ਵੀ ਹੋ ਸਕਦਾ ਹੈ, ਪਰ ਇਹਦੀ ਉਮਰ ਬੜੀ ਘੱਟ ਹੈ। ਇਹਦੇ ਵਿੱਚ ਫਰਕ ਹੈ। ਤੁਸੀਂ ਬਾਣੀ ਦੇ ਬਚਨ ਆਪ ਜੀ ਸਰਵਣ ਕਰਦੇ ਹੀ ਰਹਿੰਦੇ ਹੋ, ਔਰ ਜਦੋਂ ਸਹਿਜ ਪਾਠ ਹੋਵੇ ਜਾਂ ਆਪ ਕਰੀਏ, ਉਹਦੇ ਵਿੱਚ ਇੱਕ ਸਦਾ ਸ਼ਬਦ ਆਵੇਗਾ। ਸਦਾ, ਸਦਾ ਦਾ ਅਰਥ ਹੈ ਕੰਟੀਨਿਊ, ਲਗਾਤਾਰ, ਜੋ ਸੁੱਤਿਆਂ ਜਾਗਦਿਆਂ ਹਟਦਾ ਹੀ ਨਹੀਂ, ਉਹ ਐਸੀ ਚੀਜ਼। ਨਾ ਉਹਦਾ ਕੋਈ ਸੰਬੰਧ ਹੈ ਕਿ ਉਹ ਘਟੇ ਨਾ ਵਧੇ। ਉਹਨੂੰ ਮਹਾਰਾਜ ਨੇ ਸਦਾ ਕਿਹਾ ਹੈ, ਉਹ ਚੌਵੀ ਘੰਟੇ ਲਗਾਤਾਰ ਚੱਲਦਾ ਹੈ। ਸਾਹਿਬ ਨੇ ਜਿਹੜਾ ਸੁੱਖ ਦਾ ਮਿਣਨ ਦਾ ਪੈਮਾਨਾ ਦਿੱਤਾ ਹੈ, ਉਹ ਕਹਿੰਦੇ ਵੀ ਸੁੱਖ ਉਹਨੂੰ ਮੰਨੀਂ ਜੋ ਲਗਾਤਾਰ ਰਵੇ, ਭਾਵੇਂ ਤੂੰ ਗਰੀਬ ਹੋਵੇਂ ਭਾਵੇਂ ਅਮੀਰ, ਉਹਦੇ ਵਿੱਚ ਫਰਕ ਨਾ ਪਵੇ। ਸੁੱਖ ਉਹਨੂੰ ਮੰਨੀਂ, ਤੂੰ ਬਿਮਾਰ ਹੋਵੇਂ ਕਿ ਤੰਦਰੁਸਤ, ਉਹਦੇ ਵਿੱਚ ਫਰਕ ਨਹੀਂ ਪੈਣਾ ਚਾਹੀਦਾ। ਤੂੰ ਭੁੱਖਾ ਹੈ ਕਿ ਰੱਜਿਆ ਹੈ। ਤੇ ਜਿਹੜੀ ਚੀਜ਼ ਘਟਦੀ ਵੱਧਦੀ ਹੈ ਉਹ ਸੁੱਖ ਨਹੀਂ ਹੈ, ਉਹ ਦੁੱਖ ਦਾ ਹੀ ਤਬਦੀਲ ਹੋਇਆ ਇੱਕ ਰੂਪ ਹੈ। ਅਗਿਆਨ ਦੀ ਅੱਖ ਕਰਕੇ, ਭਰਮ ਦੇ ਹਨੇਰੇ ਕਰਕੇ ਸਾਨੂੰ ਉਹ ਸੁੱਖ ਲੱਗਦਾ ਹੈ, ਹੁੰਦਾ ਉਹ ਦੁੱਖ ਹੀ ਹੈ। ਪਰ ਵਕਤ ਦੇ ਗੈਪ ਦੇ ਨਾਲ ਜਦੋਂ ਅਸੀਂ ਉਹਨੂੰ ਵੇਖਨੇ ਆ, ਸਮੇਂ ਦੀ ਤਬਦੀਲੀ ਦੇ ਨਾਲ ਸਾਨੂੰ ਉਹ ਦੁੱਖ ਸੁੱਖ ਲੱਗਦਾ। ਜਿਵੇਂ ਮੈਂ ਇੱਕ ਉਦਾਹਰਨ ਦੇ ਦਿੰਦਾ, ਇਹ ਸੁੱਖ ਹੈ ਹੀ ਨਹੀਂ, ਇਹ ਸਮੇਂ ਦਾ ਗੈਬ ਹੈ ਤੇ ਤਬਦੀਲੀ ਕਰਕੇ ਸਾਨੂੰ ਭਾਸਦਾ ਲੱਗਦਾ ਹੈ, ਇਹ ਸੁੱਖ ਨਹੀਂ ਹੈ। ਜਿਵੇਂ ਮੈਂ ਉਦਾਹਰਨ ਦੇ ਦਿੰਦਾ, ਤੁਸੀਂ ਅੱਜ ਹੀ ਟੈਸਟ ਕਰ ਲੈਣਾ ਰਾਤ ਨੂੰ। ਆਪਾਂ ਖੱਬੇ ਮੋਢੇ ਭਾਰ ਸੁੱਤੇ ਹੋਏ ਹਾਂ, ਇੱਕ ਘੰਟਾ ਲੰਘ ਗਿਆ, ਇਹ ਪਾਸਾ ਪੀੜ ਕਰਨ ਲੱਗ ਗਿਆ, ਇਹ ਹੁਣ ਦੁੱਖ ਹੋ ਗਿਆ। ਖੱਬੇ ਪਰਨੇ ਪੈਣਾ ਦੁੱਖ ਹੈ, ਪਰ ਇਹ ਦੁੱਖ ਨਹੀਂ ਹੈ। ਇਹ ਸੁੱਖ ਕਦੋਂ ਬਣਿਆ? ਫਿਰ ਆਪਾਂ ਪਾਸਾ ਬਦਲ ਲਿਆ, ਪਾਸਾ ਬਦਲ ਲਿਆ, ਕਰਵਟ ਬਦਲੀ, ਹੁਣ ਸੁੱਖ ਲੱਗਦਾ ਸੱਜਾ ਪਾਸਾ। ਉਹ ਕੀ ਹੈ? ਤਬਦੀਲੀ ਆਈ ਹੈ। ਅੱਧੇ ਘੰਟੇ ਨੂੰ ਉਹਨੇ ਵੀ ਉਸ ਤਰ੍ਹਾਂ ਹੋ ਜਾਣਾ, ਉਹਨੇ ਫਿਰ ਫਿਰ ਉਹਨੇ ਉਸ ਮੋਢੇ ਨੇ ਵੀ ਉਸ ਤਰ੍ਹਾਂ ਹੋ ਜਾਣਾ, ਉਹਨੇ ਦਰਦ ਕਰਨਾ। ਫਿਰ ਖੱਬਾ ਪਾਸਾ ਸੁੱਖ ਲੱਗਦਾ ਜਿੱਥੇ ਪਹਿਲਾਂ ਦੁੱਖ ਲੱਗਦਾ ਸੀ। ਇਸ ਤਰ੍ਹਾਂ ਅੱਧੇ ਅੱਧੇ ਘੰਟੇ ਬਾਅਦ ਜਦੋਂ ਅਸੀਂ ਪਾਸਾ ਪਰਤਨੇ ਆ, ਉਦੋਂ ਸਾਨੂੰ ਉਸ ਪਾਸੇ ਪਹਿਲਾਂ ਸੁੱਖ ਸੀ, ਫਿਰ ਦੁੱਖ, ਫਿਰ ਦੁੱਖ, ਫਿਰ ਸੁੱਖ। ਉਹ ਦੋਵੇਂ ਹੈ ਹੀ ਨਹੀਂ, ਉਹ ਪਾਸੇ ਬਦਲ ਰਹੇ ਆ। ਸੱਚੇ ਪਾਤਸ਼ਾਹ ਕਹਿੰਦੇ ਵੀ ਤੈਨੂੰ ਜਿੰਨੇ ਵੀ ਇੱਥੇ ਸੁੱਖ ਲੱਗਦੇ ਨੇ, ਉਹ ਸਿਰਫ ਤੂੰ ਪਾਸਾ ਬਦਲਣਾ ਥੋੜਾ ਜਿਹਾ, ਥੋੜਾ ਚਿਰ ਲੱਗਦਾ, ਜਦੋਂ ਉਹ ਥੱਕ ਜਾਂਦਾ ਫਿਰ ਉਹ ਦੁੱਖ ਸ਼ੁਰੂ ਹੋ ਜਾਂਦਾ। ਕੋਈ ਸੁੱਖ ਇੱਥੇ ਜਿੱਥੋਂ ਅਸੀਂ ਜਿਹੜੀ ਦੁਕਾਨ ਤੇ ਜਿਹੜਾ ਸੌਦਾ ਹੈ ਹੀ ਨਹੀਂ, ਉੱਥੋਂ ਮਿਲੇਗਾ ਕਿਵੇਂ? ਉੱਥੇ ਉਹ ਹੈ ਹੀ ਨਹੀਂ। ਤੇ ਇਸ ਕਰਕੇ ਇਹ ਨਹੀਂ ਕਿ ਇੱਕ ਅਸੀਂ ਪਰਮਾਤਮਾ ਨੂੰ ਮਿਲਣਾ ਤੇ ਤਾਂ ਗੁਰੂ ਦੇ ਗਿਆਨ ਦੀ ਲੋੜ। ਸੰਸਾਰ ਵਿੱਚ ਰਹਿਣ ਵਾਸਤੇ ਵੀ ਗੁਰਬਾਣੀ ਦੀ ਸਾਨੂੰ ਲੋੜ ਹੈ, ਕਿਉਂਕਿ ਇੱਥੇ ਵੀ ਸਾਨੂੰ ਭੁਲੇਖੇ ਦਾ ਅਸੀਂ ਸ਼ਿਕਾਰ ਹੋ ਹੀ ਗਏ ਹਾਂ, ਫਸ ਗਏ ਹਾਂ ਇਹਦੇ ਵਿੱਚ। ਇਸ ਲਈ ਇਹ ਜਾਣ ਲੈਣਾ ਚਾਹੀਦਾ ਹੈ, ਇਸ ਦੌੜ ਦੇ ਵਿੱਚ, ਅਗਿਆਨ ਦੇ ਵਿੱਚ, ਹਨੇਰੇ ਦੇ ਵਿੱਚ ਭਟਕ ਕੇ ਅਸੀਂ ਦੌੜੇ ਜਾ ਰਹੇ ਹਾਂ, ਭੱਜੇ ਜਾ ਰਹੇ ਹਾਂ, ਔਰ ਪਾਸੇ ਬਦਲਣ ਨੂੰ ਅਸੀਂ ਸੁੱਖ ਕਹਿ ਲੈਂਦੇ ਹਾਂ। ਤਬਦੀਲੀ ਆਉਂਦੀ, ਸੁੱਖ ਲੱਗਦਾ ਹੈ, ਪਰ ਥੋੜੇ ਚਿਰ ਬਾਅਦ ਉਹ ਚੀਜ਼ ਬਦਲ ਜਾਂਦੀ ਹੈ, ਪੁਰਾਣੀ ਹੋ ਜਾਂਦੀ ਹੈ, ਟੁੱਟ ਜਾਂਦੀ ਹੈ। ਇਸ ਲਈ ਸਤਿਗੁਰੂ ਜੀ ਨੇ ਸਾਨੂੰ ਉਹ ਸੁੱਖ ਦੇਣ ਦੀ ਕੋਸ਼ਿਸ਼ ਕੀਤੀ ਹੈ ਜੋ ਲਗਾਤਾਰ ਰਹਿੰਦਾ ਹੈ, ਜੋ ਕਦੀ ਘਟਦਾ ਨਹੀਂ, ਨਾ ਉਹਦੀ ਤੋਟ ਆਉਂਦੀ ਹੈ, ਨਾ ਉਹਦੇ ਵਿੱਚ ਘਾਟਾ ਹੁੰਦਾ ਹੈ, ਨਾ ਉਹ ਛੋਟਾ ਹੁੰਦਾ, ਨਾ ਵੱਡਾ ਹੈ, ਸਮਸਤ ਇੱਕੋ ਜਿਹਾ ਰਹਿੰਦਾ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਜਮੀ ਜਮਾ ਕੇ ਵਿਖੈ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾਧ ਹੈ, ਨਾ ਬਾਧ ਘਾਟ ਹੋਤ ਹੈ। ਸਗੋਂ ਉਹ ਜਿਹੜਾ ਸੁੱਖ ਹੈ, ਮਹਾਰਾਜ ਕਹਿੰਦੇ ਵੱਧਦਾ ਜਾਂਦਾ ਹੈ, ਘਟਦਾ ਨਹੀਂ।